ਇਹ ਆ ਪੰਜਾਬੀ, ਪੰਜਾਬੀ ਵੇਖੋ ਕਿਵੇਂ ਆਲੂ ਵਾਲੇ ਪਰੌਠਿਆਂ ਤੇ ਡਿੱਗੇ ਪਏ ਆ। ਲੈ ਬੱਲੇ ਬੱਲੇ, ਇਹ ਨੌਜਵਾਨ ਕਹਿੰਦੇ ਸਾਡੇ ਨਾਲ ਕੋਈ ਜਦਾਈ ਕਰੇ ਤਾਂ ਆ ਸਕਦਾ ਮੈਦਾਨ ਵਿੱਚ, ਅਸੀਂ ਕਿਸੇ ਨੂੰ ਨਹੀਂ ਜਿੱਤਣ ਦਿੰਦੇ। ਇਹ ਬੋਹੜ ਸਿੰਘ ਤਾਂ ਇਕੱਠੇ ਵੀਹ ਵੀਹ ਆਲੂ ਵਾਲੇ ਪਰੌਠੇ ਖਾ ਜਾਂਦਾ ਤੇ ਕਿਸੇ ਨੂੰ ਇਹ ਅੱਗੇ ਆਪਦੇ ਤੋਂ ਨਹੀਂ ਜਾਣ ਦਿੰਦਾ। ਤੇ ਇਹ ਕਹਿੰਦੇ ਵੀਹ ਪਰੌਠੇ ਖਾ ਕੇ ਇਹ ਕਹਿੰਦੇ ਨਾ ਗਿਟਾਰ ਵੀ ਨਹੀਂ ਲੈਂਦਾ, ਗਿਟਾਰ ਵੀ ਨਹੀਂ ਮਾਰਦਾ। ਤੇ ਪਤੰਦਰ ਪਤਾ ਨਹੀਂ ਅੰਦਰ ਕਿਹੜੀ ਟੈਂਕੀ ਫਿੱਟ ਕਰਾਈ ਆ, ਜਿੰਨੀ ਮਰਜ਼ੀ ਖੀਰ ਖਵਾ ਦਿਓ, ਜਿੰਨੀ ਮਰਜ਼ੀ ਇਹਨੂੰ ਚਾਹ ਪਿਆ ਦਿਓ। ਲਓ ਜੀ, ਲਓ ਲੈ, ਰਾਜੂ ਸਿੰਘ ਬੜੀਆਂ ਐਨਕਾਂ ਸ਼ੈਨਕਾਂ ਲਾ ਕੇ ਅੱਜ ਖੜੇ ਹੋਏ ਨੇ ਲੰਗਰ ਦੇ ਵਿੱਚ ਤੇ ਬਹੁਤ ਸੋਹਣੇ ਲੱਗ ਰਹੇ ਨੇ। ਤੇ ਇੱਧਰ ਵੇਖੋ ਜੀ ਚਾਰ ਦੀ ਸੇਵਾ। ਲੈ ਉਧਰ ਕਹਿੰਦੇ ਮਵਾਰੇ ਵਾਲਾ ਮੁੰਡਾ ਸਿਰਾ ਲਾਈ ਜਾਂਦਾ ਬਈ ਓਏ। ਲਓ ਬਈ, ਲੈ ਬਈ, ਇਹ ਆ ਪੰਜਾਬੀ, ਪੰਜਾਬੀ ਪੰਜਾਬੀਆਂ ਦੇ ਹੁੰਦੇ ਕਦੇ ਜਿਹੜੀ ਇਹ ਲੰਗਰ ਪ੍ਰਥਾ ਖਤਮ ਨਹੀਂ ਹੋ ਸਕਦੀ। ਲੰਗਰ ਲਾਉਣ ਵਿੱਚ ਵੀ ਮੂਹਰੇ ਆ ਪੰਜਾਬੀ ਤੇ ਲੰਗਰ ਖਾਣ ਵਿੱਚ ਵੀ ਮੂਹਰੇ ਆ ਪੰਜਾਬੀ। ਆ ਮੁੰਡਾ ਦੇਖੋ ਹੱਥ ਜੋੜ ਕੇ ਕਹਿੰਦਾ ਜੀ ਅਸੀਂ ਹੁਣ ਰੱਜੇ ਆ, ਹੁਣ ਰੱਜੇ ਆ, ਹੁਣ ਐ ਸਵਾਦ ਆ ਵੇਲੇ। ਗੁੱਠੇ ਚੱਕਦੇ, ਗੁੱਠਾ ਚੱਕਦਾ ਮੁੰਡਾ ਗੱਭਰੂ ਨੌਜਵਾਨ। ਲੈ ਲੈ ਲੈ, ਅਤੇ ਮੈਨੂੰ ਧਮਕੀ ਦਿੰਦੇ ਹੋਏ ਕਿ ਤੂੰ ਸਾਡੀਆਂ ਰੋਟੀਆਂ ਦਿਖਾਈਆਂ ਵੀ ਕਿੰਨੀਆਂ ਖਾਧੀਆਂ, ਅਸੀਂ ਤੈਨੂੰ ਦੇਖ ਲਾਂਗੇ। ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਕੁੱਟ ਲਓਗੇ, ਮਾਰ ਲਓਗੇ, ਕੋਈ ਚੱਕਰ ਨਹੀਂ, ਬੇਸ਼ਰਮ ਬੰਦੇ ਆ, ਸਹਾਰ ਲਾਂਗੇ। ਤੇ ਆਹ ਜਿਹੜਾ ਚਾਹ ਦਾ ਲੰਗਰ ਪਿੰਡ ਵਿੱਚ ਲੱਗਿਆ ਹੋਇਆ, ਬੀਬੀਆਂ ਬੀਬੀਆਂ ਵੀ ਦੇਖੋ ਲੰਗਰ ਛਕ ਰਹੀਆਂ। ਬੀਬੀਆਂ ਕਹਿੰਦੀਆਂ ਅਸੀਂ ਵੀ ਕਿਸੇ ਤੋਂ ਘੱਟ ਨਹੀਂ, ਅਸੀਂ ਵੀ ਕਿਸੇ ਤੋਂ ਪਿੱਛੇ ਨਹੀਂ, ਅਸੀਂ ਵੀ ਜਿਹੜੀ ਲੰਗਰ ਦੇ ਵਿੱਚ ਪੂਰਾ ਯੋਗਦਾਨ ਪਾਵਾਂਗੇ। ਲਓ ਜੀ, ਇਹਨੂੰ ਕਹਿੰਦੇ ਆ ਪੰਜਾਬ, ਇਹਨੂੰ ਕਹਿੰਦੇ ਆ ਚੜ੍ਹਦਾ ਪੰਜਾਬ। ਲਹਿੰਦੇ ਪੰਜਾਬ ਦੇ ਵਿੱਚ ਤਾਂ ਮੈਨੂੰ ਪਤਾ ਨਹੀਂ ਵੀ ਕੀ ਸ਼ਰਧਾ, ਪਰ ਚੜ੍ਹਦੇ ਪੰਜਾਬ ਵਿੱਚ ਜੋ ਗੁਰੂਆਂ ਪ੍ਰਤੀ ਜੋ ਸ਼ਰਧਾ, ਜੋ ਲੰਗਰਾਂ ਤੇ, ਜੋ ਮਾਘੀ ਦੇ ਮੇਲੇ ਤੇ ਜੋ ਲੰਗਰ ਲੱਗਦੇ ਹਨ ਤੇ ਜੋ ਸੰਗਤਾਂ ਨੂੰ ਲੰਗਰ ਛਕਾਏ ਜਾਂਦੇ ਹਨ, ਪੂਰੀ ਮਹਾਨਤਾ, ਪੂਰਾ ਚੰਗਾ ਇਤਿਹਾਸ ਆ ਅਤੇ।